ਸਤਿ ਸ਼੍ਰੀ ਅਕਾਲ ਕਿਸਾਨ ਦੋਸਤੋ, ਮੈਂ ਮਨਪ੍ਰੀਤ ਸਿੰਘ ਗ੍ਰੀਨਫੀਲਡ ਕੰਪਨੀ ਤੋਂ। ਆਪਾਂ ਅੱਜ ਖੜੇ ਹਾਂ ਪਿੰਡ ਮੋਠਾਵਾਲ ਸਾਹਿਲਦੀਪ ਸਿੰਘ ਦੇ ਖੇਤ ਦੇ ਵਿੱਚ, ਜਿਨ੍ਹਾਂ ਨੇ ਆਪਣਾ ਗੋਲਡਨ ਜੁਬਲੀ ਪ੍ਰੋਡਕਟ ਲਗਾਇਆ। ਤੁਸੀਂ ਦੇਖ ਸਕਦੇ ਹੋ, ਆਪਣਾ ਪ੍ਰੋਡਕਟ ਬਹੁਤ ਸ਼ਾਨਦਾਰ ਹੈ। ਇੱਕ ਵੇਲ ਨੂੰ ਸੱਤ ਤੋਂ ਅੱਠ ਖਰਬੂਜੇ ਲੱਗੇ ਹੋਏ ਆ, ਸਾਈਜ਼ ਬਹੁਤ ਵਧੀਆ। ਇਹ ਆਪਣਾ product golden jubilee Greenfield seed ਦਾ। ਆਪਾਂ ਤੁਹਾਨੂੰ ਮਿਲਾਉਂਦੇ ਆ ਫਾਰਮਰ ਨਾਲ, ਉਹਨਾਂ ਦੇ ਲੈਂਦੇ ਆ ਵਿਊ। ਸਤਿ ਸ਼੍ਰੀ ਅਕਾਲ ਕਿਸਾਨ ਦੋਸਤੋ, ਤੁਹਾਡਾ ਨਾਮ ਤੇ ਪਿੰਡ?
ਸਤਿ ਸ਼੍ਰੀ ਅਕਾਲ ਜੀ। ਸਾਹਿਲਦੀਪ ਸਾਹਿਲਦੀਪ ਸਿੰਘ, ਪਿੰਡ ਮੋਠਾਵਾਲ ਜੀ।
ਤੁਸੀਂ ਆਪਣਾ ਗ੍ਰੀਨਫੀਲਡ ਸੀਡ ਦਾ ਲਗਾਇਆ ਗੋਲਡਨ ਜੁਬਲੀ, ਤੁਹਾਡਾ ਕਿੱਦਾਂ ਦਾ ਤਜਰਬਾ ਰਿਹਾ?
ਹਾਂਜੀ। ਬਹੁਤ ਵਧੀਆ ਭਾਜੀ, ਬਹੁਤ ਝਾੜ ਵੀ ਵਧੀਆ, ਵੈਰਾਈਟੀ ਵੀ ਬਹੁਤ ਵਧੀਆ ਜੀ। ਚਾਰ ਪੰਜ ਸਾਲ ਆਪਾਂ ਨੂੰ ਲਾਉਂਦਿਆਂ ਨੇ ਹੋ ਗਏ ਆ, ਬਹੁਤ ਵਧੀਆ ਚੀਜ਼ ਹੈ ਜੀ।
ਖੁਸ਼ ਹੋ? ਤੁਹਾਨੂੰ ਕਿਹੜੀ ਚੀਜ਼ ਵਧੀਆ ਲੱਗਦੀ ਹੈ ਇਹਦੇ?
ਹਾਂਜੀ। ਇਹਦੀ ਜਾਲੀ ਬਹੁਤ ਵਧੀਆ ਪੈਂਦੀ ਆ ਜੀ, ਆ ਡਬਲ ਜਾਲੀ ਪੂਰੀ ਪ੍ਰੋਪਰ ਪੈਂਦੀ ਆ ਤੇ ਉਹਦਾ ਸਾਈਡ 'ਚ ਵੀ ਸ਼ਾਈਨਿੰਗ ਵੀ ਬਹੁਤ ਆ ਫਰੂਟ ਦੀ।
ਤੁਸੀਂ ਤੁੜਾਈ ਕਰ ਚੁੱਕੇ ਜਾਂ ਕਿੱਦਾਂ?
ਹਾਂਜੀ, ਇੱਕ ਤੜਾਈ ਕਰਤੀ ਭਾਜੀ ਇਹਦੀ।
ਇੱਕ ਤੜਾਈ ਕਰ ਚੁੱਕੇ, ਦੂਸਰੀ ਤੜਾਈ ਤੁਸੀਂ ਦੇਖ ਸਕਦੇ ਕਿਸਾਨ ਦੋਸਤੋ, ਕਿੰਨਾ ਦੂਸਰੀ ਤੜਾਈ ਦੇ ਵਿੱਚ ਕਿੰਨਾ ਫਰੂਟ ਲੱਗਾ ਹੋਇਆ।
ਹਾਂਜੀ।
ਇੱਕ ਵੇਲ ਨੂੰ ਸੱਤ ਤੋਂ ਅੱਠ ਫਰੂਟ। ਆਪਾਂ ਤੁਹਾਨੂੰ ਮਿਲਵਾਉਂਦੇ ਆ ਰਾਇਲ ਐਗਰੀਕਲਚਰ ਦੇ ਓਨਰ ਆ ਭੁਪਿੰਦਰ ਜੀ। ਇਹਨਾਂ ਆਪਣੇ ਇਸ ਵਾਰ ਜੁੜੇ ਆ ਆਪਣੇ ਨਾਲ, ਇਹਨਾਂ ਨੇ ਆਪਣਾ ਬੀਜ ਵੇਚਿਆ। ਤਾਂ ਭੁਪਿੰਦਰ ਸਿੰਘ ਜੀ, ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਬਹੁਤ ਵਧੀਆ, ਬਹੁਤ ਵਧੀਆ ਸਰ।
ਤੁਹਾਨੂੰ ਗ੍ਰੀਨ ਫੀਲਡ ਨਾਲ ਜੁੜ ਕੇ ਕਿੰਨਾ ਵਧੀਆ ਲੱਗਾ ਜੀ?
ਬਹੁਤ ਵਧੀਆ ਸਰ, ਬਹੁਤ ਸੋਹਣਾ।
ਤੁਸੀਂ ਦੱਸੋਗੇ ਬੀਜ ਸਾਡੇ ਬਾਰੇ, ਗੋਲਡਨ ਜੁਬਲੀ ਬਾਰੇ?
ਫਾਰਮਰ ਦੇ ਹਾਂਜੀ ਹਾਂਜੀ, ਆਪਾਂ ਫਾਰਮਰ ਸਾਹਿਲਦੀਪ ਸਿੰਘ ਪਿੰਡ ਮੋਠਾਵਾਲ ਤੋਂ, ਇਹਨਾਂ ਨੂੰ ਸੀਡ ਦਿੱਤਾ ਸੀ ਆਪਣਾ ਗ੍ਰੀਨਫੀਲਡ ਦਾ ਗੋਲਡਨ ਜੁਬਲੀ। ਠੀਕ ਆ ਜੀ, ਬਹੁਤ ਹੀ ਸ਼ਾਨਦਾਰ ਰਿਜ਼ਲਟ ਰਿਹਾ ਆ। ਠੀਕ ਆ, ਤੁਸੀਂ ਦੇਖ ਸਕਦੇ ਹੋ ਫਾਰਮਰ ਨੇ ਇੱਕ ਤੜਾਈ ਤੋੜ ਚੁੱਕਾ ਆ ਜੀ। ਫਰੂਟ ਸਾਈਜ਼ ਦੇਖ ਸਕਦੇ ਹੋ, ਠੀਕ ਹੈ, ਤੇ ਫਰੂਟ ਦੀ ਜਿਹੜੀ ਆ ਜਾਣੀ ਕਿ ਜਾਲੀ ਆ ਉੱਪਰ, ਉਹ ਦੇਖ ਸਕਦੇ ਹੋ, ਪ੍ਰੋਪਰ ਜਾਲੀ ਬਣੀ ਹੋਈ ਆ। ਠੀਕ ਆ ਜੀ, ਤੇ ਸਾਈਜ਼ ਵੀ ਬਹੁਤ ਵਧੀਆ ਵਾ, ਤੇ ਇੱਕ ਵੱਲ ਨੂੰ ਇੱਕ ਜਾਣੀ ਕਿ ਪਲਾਂਟ ਨੂੰ ਕਮ ਸੇ ਕਮ ਆ ਤੁਸੀਂ ਦੇਖ ਸਕਦੇ ਹੋ ਕਿ ਸੱਤ ਤੋਂ ਅੱਠ ਫਰੂਟ ਲੱਗੇ ਹੋਏ ਆ। ਤੇ ਇਸ ਤੋਂ ਅੱਗੇ ਤੁਸੀਂ ਦੇਖੋ ਆ ਮਗਰ ਵੀ ਫਲਾਵਰਿੰਗ ਤੇ ਫਰੂਟ ਜਿਹੜਾ ਆ ਪ੍ਰੋਪਰ ਬਣ ਰਿਹਾ ਆ। ਠੀਕ ਆ, ਇੱਕ ਤੜਾਈ ਦੇ ਬਾਵਜੂਦ ਜਿਹੜਾ ਫਰੂਟ ਆ ਪਲੱਸ ਮਗਰ ਜਿਹੜੀ ਫਰੂਟਿੰਗ ਆ ਜਿਹੜੀ, ਉਹ ਬਹੁਤ ਜ਼ਿਆਦਾ ਵਧੀਆ ਆ। ਠੀਕ ਹੈ, ਬਾਕੀ ਫਾਰਮਰ ਨੇ ਸੇਵਾ ਬਹੁਤ ਵਧੀਆ ਕੀਤੀ ਹੈ ਤੇ ਗ੍ਰੀਨਫੀਲਡ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ ਫਾਰਮਰਾਂ ਵਾਸਤੇ, ਜਿਹੜਾ ਇੱਕ ਬਹੁਤ ਹੀ ਵਧੀਆ ਤੇ ਨਾਯਾਬ ਇੱਕ ਚੀਜ਼ ਜਿਹੜੀ ਆ ਦਿੱਤੀ ਆ, ਪ੍ਰੋਡਕਟ ਦਿੱਤਾ ਆ। ਠੀਕ ਹੈ, ਆਪਾਂ ਬਹੁਤ ਵਧੀਆ ਜੀ, ਬਹੁਤ ਵਧੀਆ।
ਤੁਸੀਂ ਖੁਸ਼ ਹੋ? ਅਗਲੀ ਵਾਰੀ ਵੱਧ ਕੇ ਵੇਚੋਗੇ?
ਇਸ ਵਾਰ ਜਿੰਨਾ ਵੇਚਿਆ ਇਸ ਤੋਂ ਡਬਲ ਵੇਚਾਂਗੇ ਆਪਾਂ, ਬਹੁਤ ਜ਼ਿਆਦਾ ਵਧੀਆ।
ਇਹ ਨੇ ਆਪਣੇ ਰਾਇਲ ਐਗਰੀਕਲਚਰ ਭਾਣੋ ਲੰਗਰ ਤੋਂ ਭੁਪਿੰਦਰ ਸਿੰਘ ਜੀ। ਠੀਕ ਆ, ਧੰਨਵਾਦ ਗ੍ਰੀਨਫੀਲਡ ਸੀਡ। ਕਿਸਾਨ ਦੋਸਤੋ, ਮਨਪ੍ਰੀਤ ਸਿੰਘ ਗ੍ਰੀਨਫੀਲਡ ਕੰਪਨੀ ਤੋਂ। ਅੱਜ ਆਪਾਂ ਖੜੇ ਹਾਂ ਪਿੰਡ ਤਾਜਪੁਰ ਤੋਂ, ਆਪਣੇ ਨਾਲ ਨੇ ਫਾਰਮਰ। ਇਹਨਾਂ ਨੇ ਆਪਣਾ ਗੋਲਡਨ ਜੁਬਲੀ ਲਗਵਾਇਆ ਸੀ ਪ੍ਰੋਡਕਟ। ਆਪਾਂ ਇਹਨਾਂ ਕੋਲ ਅੱਜ ਇਹਨਾਂ ਦੇ ਰਿਵਿਊ ਜਾਣਦੇ ਹਾਂ।
ਸਤਿ ਸ਼੍ਰੀ ਅਕਾਲ ਭਾਜੀ, ਆਪਦਾ ਨਾਮ ਦੱਸਿਓ।
ਮੇਰਾ ਨਾਮ ਦਲਜੀਤ ਸਿੰਘ ਆ ਜੀ।
ਪਿੰਡ?
ਪਿੰਡ ਮੇਰਾ ਰਾਮਪੁਰ ਜਗੀਰ।
ਭਾਜੀ, ਤੁਸੀਂ ਆਪਣਾ ਗੋਲਡਨ ਜੁਬਲੀ ਪ੍ਰੋਡਕਟ ਲਗਾਇਆ, ਤੁਸੀਂ ਇਹਦੇ ਬਾਰੇ ਦੱਸਿਓ ਕਿੱਦਾਂ ਦਾ ਝਾੜ ਰਿਹਾ, ਕਿੱਦਾਂ ਦਾ ਪ੍ਰੋਡਕਟ ਤੁਹਾਨੂੰ ਲੱਗਾ?
ਹਾਂਜੀ। ਦੇਖੋ ਜੀ, ਇਹ ਇਹ ਜਿਹੜਾ ਗੋਲਡਨ ਜੁਬਲੀ ਮੈਂ ਕੁਆਲਿਟੀ ਲਾਈ ਆ, ਸਭ ਤੋਂ ਬੈਸਟ ਹੈ।
ਅੱਛਾ ਜੀ।
ਇਹ ਡੇਢ ਤੋਂ ਦੋ ਕਿਲੋ ਤੱਕ ਦਾਣਾ ਹੋ ਗਿਆ।
ਠੀਕ ਆ ਜੀ।
ਬਹੁਤ ਵਧੀਆ ਝਾੜ ਦਿੱਤਾ ਇਹਨੇ।
ਠੀਕ ਆ ਜੀ।
ਹਾਂਜੀ, ਬਹੁਤ ਵਧੀਆ ਵੇਲ ਆ ਇਹ।
ਕੀ ਤੁਸੀਂ ਕਿੰਨਵੀਂ ਤੜਾਈ ਕਰਨ ਲੱਗੇ ਅੱਜ?
ਇਹ ਦੂਜੀ ਤੜਾਈ ਆ ਜੀ।
ਅੱਛਾ, ਦੂਜੀ ਤੜਾਈ ਕਰਕੇ ਦੂਜੀ ਤੜਾਈ ਕਰਕੇ ਫਲ ਪੂ- ਪੂਰਾ ਹੈ ਦੂਜੀ ਤੜਾਈ ਦੇ ਵਿੱਚ ਵੀ?
ਹਜੇ ਹਜੇ ਤੱਕ ਦੇਖੋ ਜੀ, ਅਸੀਂ ਜਾਣੀ ਕਿ ਇਹ ਤਕਰੀਬਨ ਮੈਂ ਪੰਜਾਹ ਕੁਇੰਟਲ ਦੇ ਕਰੀਬ ਕਿੱਲੇ ਦਾ ਤੋੜ ਦਿੱਤਾ।
ਅੱਛਾ, ਤੋੜ ਦਿੱਤਾ ਵਾ।
ਹਾਂਜੀ।
ਤੇ ਉਮੀਦ ਆ ਕਿੰਨਾ ਕੁ?
ਉਮੀਦ ਆ ਵੀ ਪੰਜਾਹ ਕੁਇੰਟਲ ਹੋਰ ਜਾਣੀ ਕਿ ਮੈਂ ਤੋੜੂੰਗਾ ਹਜੇ।
ਸੌ ਕੁਆਂਟਲ ਤੱਕ ਪਹੁੰਚਣ ਦੀ ਉਮੀਦ ਆ ਹਨਾ?
ਹਾਂ, ਉਮੀਦ ਹੈਗੀ ਆ।
ਠੀਕ ਆ, ਠੀਕ ਆ। ਤੁਸੀਂ ਅੱਗੇ ਵੀ ਲਗਾਉਂਦੇ ਕਿ ਪਹਿਲੀ ਵਾਰੀ ਲਗਾਇਆ ਜੀ?
ਨਹੀਂ, ਮੈਂ ਪਹਿਲੀ ਵਾਰ ਲਗਾਇਆ ਇਹ।
ਤੁਸੀਂ ਖੁਸ਼ ਹੋ ਇਹਦੇ ਆਪਣੇ ਝਾੜ ਤੋਂ ਇਹ ਤੋਂ?
ਹਾਲ ਦੀ ਘੜੀ ਮੈਂ ਬਹੁਤ ਵਧੀਆ ਖੁਸ਼ ਹਾਂ ਇੱਥੇ।
ਠੀਕ ਹੈ ਜੀ। ਇਹ ਆਪਣੇ ਨੇ ਨਾਲ ਨੇ ਜ਼ਿਮੀਂਦਾਰ, ਇਹ ਆਪਣਾ ਨਾ ਗੋਲਡਨ ਜੁਬਲੀ ਇਹਨਾਂ ਨੇ ਆਪਣਾ ਲਗਾਇਆ ਸੀਗਾ। ਸੌ ਕੁਆਂਟਲ ਤੱਕ ਕਿੱਲੇ ਦਾ ਕਹਿੰਦੇ ਨਿਕਲ ਚੁੱਕਾ ਹੈ, ਦੂਜੀ ਤੜਾਈ ਚੱਲ ਰਹੀ ਹੈ। ਧੰਨਵਾਦ ਦੋਸਤੋ।